ਹਵੇਲੀ 'ਚ ਖੇਡੀ ਗਈ ਹੋਲੀ, ਕਹਿੰਦੇ ਮਨਾ ਰਹੇ ਹਾਂ ਜਸ਼ਨ ਕੇ ਸਾਡਾ ਵੀਰ ਸਿੱਧੂ ਮੂਸੇਵਾਲਾ ਆ ਗਿਆ। ਕਹਿੰਦੇ ਦੋ ਢਾਈ ਸਾਲਾਂ ਤੋਂ ਅਸੀਂ ਕੋਈ ਖੁਸ਼ੀ ਨਹੀਂ ਮਨਾਈ ਸੀ, ਪਰ ਅੱਜ ਜਦੋਂ ਸਾਡਾ ਵੀਰ ਸਿੱਧੂ ਮੂਸੇਵਾਲਾ ਝੋਟਾ ਫਿਰ ਵਾਪਸ ਆ ਗਿਆ ਹਵੇਲੀ 'ਚ ਤੇ ਸਾਨੂੰ ਖੁਸ਼ੀ ਬੜੀ ਆ। ਤੇ ਤਾਏ ਨੇ ਵੀ ਕਹਿਤਾ ਕਿ ਨਾਮ ਵੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਰੱਖਾਂਗੇ ਤੇ ਇਸੇ ਤਰ੍ਹਾਂ ਸਿੱਧੂ ਗੱਜਦਾ ਰਹੂ, ਵੱਜਦਾ ਰਹੂ। ਤੇ ਅੱਜ ਪੂਰਾ ਜਸ਼ਨ, ਪੂਰਾ ਮਾਹੌਲ ਬਣਾ ਰੱਖਿਆ ਸਿੱਧੂ ਨੂੰ ਚਾਹਣ ਵਾਲਿਆਂ ਨੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਦੋਸਤੋ, ਸਿ- ਜਿਹਨੇ ਵੀ ਸਿੱਧੂ ਨੂੰ ਪਿਆਰ ਕਰਨ ਵਾਲੇ ਨੇ। ਸਾਰੀ ਗੱਲਬਾਤ ਸੁਣਾਉਂਦੇ ਆ ਵੀ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ ਅੱਜ ਖੁਸ਼ੀ ਦੇ ਮਾਹੌਲ ਮੌਕੇ। ਪੂਰਾ ਕਹਿੰਦੇ ਹੋਲੀ ਖੇਡ ਰਹੇ ਹਾਂ, ਅੱਜ ਤਾਂ ਅਸੀਂ ਦੀਵਾਲੀ ਵੀ ਮਨਾਵਾਂਗੇ, ਪਟਾਕੇ ਵੀ ਚਲਾਵਾਂਗੇ, ਅੱਜ ਤਾਂ ਆਤਿਸ਼ਬਾਜ਼ੀਆਂ ਚੱਲਣਗੀਆਂ ਕਿਉਂਕਿ ਮੂਸੇ ਵਾਲਾ ਸਾਡਾ ਮੁੜ ਕੇ ਆ ਗਿਆ। ਤੇ ਅੱਜ ਉਨਾਹਠ ਗਿਆਰਾਂ ਤੇ ਵੀ ਅਸੀਂ ਕੱਪੜਾ ਮਾਰਤਾ ਤੇ ਜਲਦੀ ਕਰਾਂਗੇ ਉਹਨਾਂ ਗੀਤਾਂ ਦੀ ਵੀ ਤਿਆਰੀ ਤੇ ਫੇਰ ਸਿੱਧੂ ਇਹ ਸਿੱਧੂ ਵੀ ਸਟੇਜਾਂ ਤੇ ਗਾਏਗਾ ਤੇ ਸਭ ਨੂੰ ਦੱਸੇਗਾ ਵੀ ਥਾਪੀਆਂ ਕਿਵੇਂ ਵੱਜਦੀਆਂ ਨੇ। ਸੁਣੋ ਕੀ ਕੁਝ ਕਿਹਾ ਪਰਿਵਾਰਕ ਮੈਂਬਰਾਂ।
ਇਹ ਮਾਹੌਲ ਦੇਖ ਕੇ ਤਾਂ ਵਾਕਈ ਲੱਗਦਾ ਵੀ ਮੁੜਿਆ ਆ। ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ ਤੇ ਨਾਲ ਉਹਦੇ ਚਾਹਣ ਵਾਲਿਆਂ ਦਾ, ਸਾਰਿਆਂ ਦਾ, ਜਿਨ੍ਹਾਂ ਦੀਆਂ ਦੁਆਵਾਂ ਸਦਕਾ ਇਹ ਫਲ ਪ੍ਰਾਪਤ ਹੋਏ ਨੇ। ਤੇ ਬਿਲਕੁਲ ਲੱਗਦਾ ਹੈ, ਜਿਵੇਂ ਉਹਦੇ ਹੁੰਦੇ ਰੌਣਕ ਹੁੰਦੀ ਸੀ, ਅੱਜ ਉਹ ਉਸ ਤਰ੍ਹਾਂ ਦੀ ਰੌਣਕ ਘਰ ਦੇ ਵਿੱਚ ਦੁਬਾਰਾ ਪਰਤੀ ਹੈ। ਪਰਿਵਾਰ ਦੀ ਉਹੀ ਗੱਲ ਹੈ ਨਾ, ਤਿਆਰੀ ਪਰਿਵਾਰ ਦੇ ਵਿੱਚ, ਅਸਲ 'ਚ ਪਰਿਵਾਰ ਵੈਸੇ ਹੀ ਬਹੁਤ ਛੋਟਾ ਸੀ, ਕਿਉਂਕਿ ਘਰ 'ਚ ਕੀ ਹੈ, ਅਸੀਂ ਚਾਰ ਜੀ ਸੀਗੇ, ਇੱਕ ਇੱਕ ਬੱਚਾ ਸੀ, ਉਹ ਇੱਕ ਬਾਹਰ ਹੈ। ਤੇ ਇਹ ਇਨਸੀਡੈਂਟ ਤੋਂ ਬਾਅਦ ਫਿਰ ਇੱਕ ਵਾਰ ਫਿਰ ਅਸੀਂ ਤਾਂ ਸਾਰੇ ਹਸਪਤਾਲ 'ਚ ਹੀ ਸੀਗਾ, ਆਪਾਂ ਤਾਂ ਕੋਈ ਤਿਆਰੀ ਵਾਲਾ ਮਾਹੌਲ ਨਹੀਂ ਸੀ, ਪਰ ਉਹਨੂੰ ਚਾਹਣ ਵਾਲੇ ਹੀ ਇੰਨੇ ਨੇ ਕਿ ਸਾਨੂੰ ਆਪ ਨੂੰ ਕਿਸੇ ਤਿਆਰੀ ਕਰਨ ਦੀ ਲੋੜ ਨਹੀਂ ਪੈਂਦੀ। ਉਹਨੂੰ ਪ੍ਰੇਮ ਕਰਨ ਵਾਲੇ ਬਹੁਤ ਨੇ, ਉਹਨੂੰ ਸਾਰੇ ਚਾਹਣ ਵਾਲੇ ਇਹ ਕਹਿ ਰਹੇ ਨੇ ਵੀ ਉਹਦਾ ਨਾਂ ਉਹੀ ਰੱਖਿਆ ਜਾਵੇ, ਤੇ ਫਿਰ ਉਹੀ ਰੱਖਿਆ ਜਾਊਗਾ ਜਿਨ੍ਹਾਂ ਦੀਆਂ ਦੁਆਵਾਂ ਨਾਲ ਇਹ ਚੀਜ਼ ਪ੍ਰਾਪਤ ਹੋਈ ਹੈ। ਜੋ ਚਾਹਣ ਵਾਲੇ ਚਾਹਣਗੇ ਉਹੀ ਹੋਊਗਾ।
ਜੀ ਦੇਖੋ, ਸਵੇਰ ਤੋਂ ਲੈ ਕੇ ਸੱਤ ਵਜੇ ਲੱਗੇ ਹੋਏ ਨੇ ਜੀ ਸਾਰਾ ਕੁਝ, ਤੇ ਤੁਹਾਡੇ ਤੁਹਾਡੇ ਭਰਾਵਾਂ ਦੀਆਂ ਦੁਆਵਾਂ ਨੇ, ਅਹ ਜਿਨ੍ਹਾਂ ਨੇ ਇਸ ਅਹ, ਸਿੱਧੂ ਨੂੰ ਲਿਆਉਣ ਵਾਸਤੇ ਅਰਦਾਸਾਂ ਬੇਨਤੀਆਂ ਕੀਤੀਆਂ ਸੀਗੀਆਂ ਪਰਿਵਾਰਾਂ ਨੇ, ਸਾਡੀਆਂ ਮਾਵਾਂ ਨੇ, ਭੈਣਾਂ ਨੇ, ਸਾਡੇ ਯੂਥ ਨੇ, ਸਾਡੇ ਬਜ਼ੁਰਗਾਂ ਨੇ, ਤੇ ਉਹ ਅੱਜ ਸਾਡੇ ਕੋਲ ਝੋਲੀ ਪਈਆਂ ਨੇ ਜੀ, ਤੇ ਅਸੀਂ ਬਹੁਤ ਖੁਸ਼ ਹਾਂ ਜੀ ਅੱਜ। ਤੇ ਮੈਨੂੰ ਮੈਂ ਲੱਗਦਾ ਵੀ ਜਿਵੇਂ ਬਾਪੂ ਨੇ ਥਾਪੀ ਮਾਰੀ ਸੀ ਉਹਦੇ ਜਾਣ ਵੇਲੇ ਸਿੱਧੂ ਦੇ, ਤੇ ਅੱਜ ਮੈਂ ਵੀ ਮਾਰ ਦਿਆਂ ਅੱਜ। ਅੱਜ ਕਹਿੰਦਾ ਜੀ ਜਿਹੜੀਆਂ ਸੰਦੇਸ਼ ਆਏ ਨੇ ਉੱਥੋਂ, ਜਿਵੇਂ ਐਤਵਾਰ ਨੂੰ ਉਹਨਾਂ ਦਾ ਐਕਸੀਡੈਂਟ ਹੋਇਆ ਸੀ ਦੇਖੋ, ਤੇ ਐਤਵਾਰ ਨੂੰ ਉਹਨਾਂ ਦੀ ਵਾਪਸੀ ਹੋਈ ਹੈ। ਸਮਾਂ ਸ਼ਾਮ ਦਾ ਪੰਜ ਵਜੇ ਸੀ ਤੇ ਸਵੇਰ ਦਾ ਸ਼ਾਮ ਦਾ ਸਵੇਰ ਦਾ ਪੰਜ ਵਜੇ ਹੈ ਜੀ। ਤੇ ਇਹ ਤੁਸੀਂ ਡਿੱਟੋ ਆਇਆ ਵੀ ਤੇ ਬਾਈ ਆਊਗਾ ਦੁਬਾਰੇ, ਉਹੀ ਆਵਾਜ਼ ਲੈ ਕੇ ਆਊਗਾ ਤੇ ਬਾਈ ਆਊਗਾ ਦੁਬਾਰੇ। ਇਕੱਠ ਦਾ ਜੀ ਦੇਖੋ, ਅਸੀਂ ਤਾਂ ਨਾ ਦੀਵਾਲੀ ਮਨਾਈ ਹੈ ਨਾ ਹੋਲੀ ਮਨਾਈ ਹੈ ਜੀ। ਅੱਜ ਅਸੀਂ ਸਾਰਾ ਕੁਝ ਮਨਾਵਾਂਗੇ, ਹੋਲੀ ਵੀ ਮਨਾਵਾਂਗੇ, ਮਨਾਈ ਰਹੇ ਹਾਂ, ਦੀਵਾਲੀ ਅਸੀਂ ਸ਼ਾਮ ਨੂੰ ਮਨਾਵਾਂਗੇ ਰਾਤ ਨੂੰ, ਤੇ ਭੰਗੜੇ ਵੀ ਪਾਵਾਂਗੇ, ਭੰਗੜੇ ਪੈ ਵੀ ਰਹੇ ਨੇ ਤੇ ਟੀਮਾਂ ਆ ਰਹੀਆਂ ਭੰਗੜੇ ਵਾਲੀਆਂ, ਤੇ ਅਸੀਂ ਪੂਰਾ ਨੱਚਾਂਗੇ, ਸਾਰੀ ਰਾਤ ਨੱਚਾਂਗੇ ਅੱਜ।
ਬਾਈ, ਬਾਪੂ ਜੀ ਕਿਹ ਕਿਤਨਾ ਤੱਕ ਆ ਜਾਣਗੇ ਹਵੇਲੀ ਦੇ ਵਿੱਚ?
ਦੇਖੋ, ਉਹ ਤਾਂ ਤਾਇਆ ਜੀ ਨੂੰ ਪਤਾ ਹੋਊਗਾ ਜੀ, ਪਰ ਆ ਜਾਣਗੇ ਜੀ, ਛੇਤੀ ਆ ਜਾਣਗੇ।
ਇੱਕ ਵੱਧੋ ਵੱਧ ਇੱਕ ਹਫ਼ਤਾ ਹੈਗਾ, ਪੰਜ ਦਿਨ ਛੇ ਦਿਨ ਬਸ, ਇਹ ਤੋਂ ਜ਼ਿਆਦਾ ਸਮਾਂ ਨਹੀਂ ਲੱਗਦਾ।
ਠੀਕ ਹੈ ਜੀ।
ਵਧਾਈਆਂ ਕਿੱਥੋਂ ਕਿੱਥੋਂ ਮਿਲ ਰਹੀਆਂ ਹੁਣ?
ਵਧਾਈਆਂ ਤਾਂ ਜੀ ਅ, ਸਵੇਰ ਦਾ ਫੋਨ ਦੇਖੋ ਬੰਦ ਹੋ ਗਿਆ ਜੀ, ਹੁਣ ਤਾਂ ਹਟ ਗਈਆਂ ਜੀ। ਤੇ ਸਵੇਰ ਦਾ ਇੰਨਾ ਫੋਨ ਬਿਜੀ ਸੀਗਾ, ਇੱਕ ਫੋਨ ਹੋਇਆ ਚਾਰ ਵਿੱਚ ਹੋਰ ਸੀ, ਤੇ ਜਿੰਨਾਂ ਦਾ ਵੀ ਫੋਨ ਆਇਆ ਸਾਨੂੰ ਜਾਂ ਜਿੰਨਾ ਜਵਾਬ ਨਹੀਂ ਦੇ ਸਕੇ, ਸਾਰਿਆਂ ਨੂੰ ਅਸੀਂ ਵਧਾਈਆਂ ਦਿੰਦੇ ਹਾਂ, ਮੂਸਾ ਪਰਿਵਾਰ ਵੱਲੋਂ, ਸਿੱਧੂ ਪਰਿਵਾਰ ਵੱਲੋਂ ਤੇ ਮੇਰੇ ਵੱਲੋਂ ਜੀ।
ਮਾਲੀ ਜੀ, ਅਹ ਜਿਸ ਤਰ੍ਹਾਂ ਆਪਣਾ ਪਹਿਲਾ ਮਾਹੌਲ ਗਮਗੀਨ ਸੀਗਾ, ਹੁਣ ਮਤਲਬ ਕਿ ਖੁਸ਼ੀਆਂ ਆਈਆਂ ਨੇ ਹਨਾ, ਹਸਪਤਾਲ ਤੇ ਵੀ ਅਸੀਂ ਦੇਖ ਕੇ ਆਏ, ਹਸਪਤਾਲ ਦੇ ਵਿੱਚ ਵੀ ਤਾਂਤਾ ਲੱਗਿਆ ਵਧਾਈਆਂ ਦੇਣ ਦਾ, ਇੱਥੇ ਵੀ ਲੋਕ ਲਾਲੀ ਖੇਡ ਰਹੇ ਨੇ।
ਜੀ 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 ਜੀ।
ਲੋਕਾਂ ਨੂੰ, ਉਹਨਾਂ ਦੇ ਜਿਹੜੇ ਫੈਨ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਮੈਂ ਇਹ ਦੂੰਗਾ, ਸਾਡੀ ਮਾਤਾ ਜੀ ਨੇ ਵੀ ਦਿੱਤਾ ਸੀ ਇੱਕ ਸੁਨੇਹਾ ਭੋਗ ਤੇ ਵੀ ਇੱਕ ਜਦੋਂ ਸਿੱਧੂ ਗਿਆ ਸੀਗਾ ਸਾਡਾ ਵੱਡਾ, ਉਦੋਂ ਇੱਕ ਰੁੱਖ ਲਾਉਣ ਦੀ ਉਹਨਾਂ ਨੇ ਮਾਤਾ ਜੀ ਨੇ ਬੇਨਤੀ ਕੀਤੀ ਸੀ, ਤੇ ਅੱਜ ਮੈਂ ਇੱਕ ਬੇਨਤੀ ਕਰੂੰਗਾ ਸਾਡੇ ਪਰਿਵਾਰ ਵੱਲੋਂ ਵੀ ਅੱਜ ਆਉਣ ਤੇ ਵੀ ਇੱਕ ਰੁੱਖ ਲਾਇਆ ਜਾਵੇ, ਫਲਦਾਰ ਬੂਟਾ ਲਾਇਆ ਜਾਵੇ। ਜਿਵੇਂ ਜਿਵੇਂ ਫਲਦਾਰ ਬੂਟਾ ਚੱਲੂਗਾ ਤੇ ਸਾਡਾ ਸਿੱਧੂ ਵੀ ਉਵੇਂ ਤਾਂ ਆਊਗਾ ਫਿਰ ਜੀ, ਉਵੇਂ ਫਲ ਦੇਊਗਾ ਲੋਕਾਂ ਨੂੰ ਜਿਵੇਂ ਪਹਿਲਾਂ ਦਿੱਤਾ ਜੀ।
ਪਾਲੀ ਬਾਈ, ਲਾਸਟ ਵਾਰੀ ਕਦੋਂ ਭੰਗੜੇ ਪਏ ਸੀ, ਯਾਦ ਆ ਕੁਛ ਹਵੇਲੀ ਦੇ ਵਿੱਚ? ਕਿਉਂਕਿ ਬਹੁਤ ਸਮਾਂ ਉਰੇ ਮਾਹੌਲ ਖਰਾਬ ਰਿਹਾ ਮਾਹੌ- ਹਵੇਲੀ ਦਾ। ਲਾਸਟ ਵਾਰੀ ਕਦੋਂ ਇਹੋ ਜਿਹਾ ਮਾਹੌਲ ਸੀ, ਕੋਈ ਯਾਦ ਆ ਬਾਈ ਦੇ ਹੁੰਦੇ?
ਹਾਂਜੀ ਹਾਂਜੀ, ਲਾਸਟ ਵਾਰੀ ਸਾਨੂੰ ਯਾਦ ਹੈ, ਪਰ ਅੱਜ ਸਾਨੂੰ ਅੱਜ ਉਹ ਨਹੀਂ ਯਾਦ, ਅੱਜ ਆਹ ਯਾਦ ਆ ਜੀ ਸਾਨੂੰ ਜਿੰਨਾ ਅੱਜ ਪੈ ਰਿਹਾ। ਤੇ ਅੱਜ ਦਾ ਬਹੁਤ ਹੀ ਮਤਲਬ ਖੁਸ਼ ਹਾਂ ਜੀ ਅਸੀਂ, ਸਾਨੂੰ ਮਤਲਬ ਸਾਰਾ ਕੁਝ ਭੁੱਲਿਆ ਹੋਇਆ ਜੀ ਮਗਰਲਾ ਤੇ, ਪਰ ਬਾਈ ਦੀ ਸਾਨੂੰ ਯਾਦ ਆਉਂਦੀ ਰਹੂਗੀ ਵੱਡੇ ਦੀ। ਪਰ ਇਸ ਨੂੰ ਅਸੀਂ ਆਸ ਕਰਦੇ ਹਾਂ ਪ੍ਰਮਾਤਮਾ ਬਾਰੇ, ਜਿਵੇਂ ਸਾਨੂੰ ਵਾਪਸ ਭੇਜਿਆ ਉਵੇਂ ਹੀ ਇਹਨਾਂ ਦੀ ਆਵਾਜ਼ ਡਿੱਟੋ, ਦਿਮਾਗ ਡਿੱਟੋ, ਇਹਨਾਂ ਦੀ ਸੰਸਕਾਰ ਪਰਿਵਾਰ ਦੇ ਦਿੱਤੇ ਜਾਣ, ਇਹ ਅਸੀਂ ਅਰਦਾਸ ਕਰਾਂਗੇ ਪ੍ਰਮਾਤਮਾ ਅੱਗੇ।